ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਇੱਕ ਘਰੇਲੂ ਫਾਰਮਰ ਦੇ ਕੋਲ ਕਵਰ ਕਰਦੇ ਪਏ, ਕੋਈ ਵਪਾਰ ਦਾ ਕੰਮ ਨਹੀਂ ਵੀਰ ਦਾ, ਇੱਕ ਕੱਟਾ ਮੋਹਰਾ ਨਸਲ ਦਾ ਤੇ ਇੱਕ ਇਹ ਝੋਟੀ ਵਿਕਾਊ ਆ। ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ ਵੀਰੇ, ਨਾਮ ਦੱਸਿਓ ਆਪਣਾ।
ਨਾਮ ਹਰਵਿੰਦਰ ਬਾਈ ਤੇ ਪਿੰਡ ਅਲਕੜਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਪਿੰਡ ਅਲਕੜਾ, ਜ਼ਿਲ੍ਹਾ ਬਰਨਾਲਾ, ਭਦੌੜ ਤੋਂ 4-5 ਕਿਲੋਮੀਟਰ ਜਾ ਕੇ ਪਿੰਡ ਆਪਣਾ।
ਚਾਰ ਹਾਂ, ਉਹਦੇ ਨਾਲ ਜੰਗਿਆ ਰਹਿੰਦਾ।
ਠੀਕ ਹੈ, ਮੋਬਾਈਲ ਨੰਬਰ ਆਪਣਾ ਜੀ?
95012 94117।
99012
950 99156 07651।
99156 076।
07651। 51।
ਠੀਕ ਹੈ, ਜਿਹੜੀ ਆਪਾਂ ਝੋਟੀ ਆ ਜਿਹੜੀ ਬਾਈ ਜੀ ਹੈ, ਦੂਜਾ ਸੂਆ ਹੋ ਰਹੀ ਹੈ ਹਨਾ, ਕਿੰਨੇ ਦਿਨ ਪਿਆ ਸੂਣ ਦੇ ਵਿੱਚ ਇਹਦੇ?
ਇਹ ਦੂਜਾ ਸੂਆ ਜੀ। ਇਹ ਲੈ ਜੂ ਹਜੇ ਹਫਤਾ ਲੈ ਜੂ।
ਠੀਕ ਹੈ, ਹਫ਼ਤਾ ਤੱਕ ਸੂਣ ਚ ਬਾਕੀ। ਤੇ ਬਾਕੀ ਆਪਾਂ ਤੇਰੇ ਦੇਖਿਆ 5-7 ਮੰਨ ਕੇ ਚੱਲ ਵੀ ਝੋਟੀਆਂ ਵਗੈਰਾ ਆਪਾਂ ਘਰੇ ਪਾਲਦੇ ਆਂ ਤੇ ਮੰਨ ਕੇ ਚੱਲ ਇੱਕ ਦੋ ਨਾ ਗਾਏ ਸਾਲ ਆਪਾਂ ਸੇਲ ਗਾਏ ਸਾਲ। ਠੀਕ ਹੈ, ਪਲੂਣ ਨੇ ਦੁੱਧ ਕਿੰਨਾ ਕੁ ਦਿੱਤਾ ਨੇ ਆਪਣੇ ਕੋਲ?
ਇਹਨੇ 11 ਲੀਟਰ ਦਿੱਤਾ ਜੀ।
11 ਲੀਟਰ ਦੁੱਧ।
ਹਾਂ,
ਤੇ ਐਤਕੀ ਕਿਹੜੇ ਟੀਕੇ ਤੋਂ ਕੱਢਣਾ ਇਹ?
ਇਹ ਟੀਕੇ ਤਾਂ ਧਿਆਨ ਵਿੱਚ ਨਹੀਂ, ਉਹ ਦੇ ਦੂਗੀ 12-13 ਲੀਟਰ ਦੁੱਧ।
ਠੀਕ ਹੈ, ਠੀਕ ਹੈ, ਮਤਲਬ ਸੀਮ ਨੂੰ ਚੰਗਾ ਕਹਿ ਕੇ ਭਰਾਇਆ ਵਧੀਆ।
ਹਾਂ ਹਾਂ ਹਾਂ, ਵਧੀਆ ਵਧੀਆ, ਪੂਰੀ ਵਧੀਆ, ਓਕੇ, ਇੱਕ ਨੰਬਰ।
ਤੇ ਚੋਣ ਚਵਾਦੀ ਕਿਵੇਂ ਰਹੀ ਹੈ? ਠੀਕ ਹੈ, ਅੱਜ ਦਿਨ ਸਹੀ ਨੱਟ ਕਿੰਨੇ ਕੱਢਦੀ ਹੈ?
ਇਹ ਲੈ ਜੂਗੀ 7 ਕੁ ਦਿਨ ਤਾਂ ਲੈ ਜੂ ਇਹ।
ਠੀਕ ਹੈ, ਹਫ਼ਤਾ ਕੁ ਸੂਣ ਚ ਬਾਕੀ ਆ। ਕੀ ਆ 12 ਲੀਟਰ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਲੇ ਵੀ 12 ਲੀਟਰ ਵਾਲੀ ਝੋਟੀ ਹੈਗੀ ਆ ਜਮਾ ਹਨਾ।
ਹਾਂਜੀ ਹਾਂਜੀ, ਇੱਕ ਨੰਬਰ ਜੀ।
ਤੇ ਚੋਣ ਚਵਾਦੀ ਇੱਕ ਨੰਬਰ ਆ ਜਮਾ।